ਡਬਲ ਬੈੱਡ ਦੀ ਸ਼ਨੀਲ ਦੀ ਚਾਦਰ ਹੈ, ਪੂਰੀ ਵੱਡੀ ਕਿੰਗ ਸਾਈਜ਼, ਪਰ ਇਹ ਵੀ 600 ਰੁਪਏ ਵਿਕ ਰਹੀ। ਜਿਹੜਾ ਸ਼ੇਅਰ ਕਰਕੇ ਆਊ, ਦੀਵਾਲੀ ਤੱਕ 450 ਸਣੇ ਬੈਗ।
ਆਹ ਲਓ ਜੀ, ਧਮਾਕੇ ਆ ਬਾਈ।
ਡਬਲ ਬੈੱਡ ਦੀ ਚਾਦਰ ਨਾਲ ਸਰਾਣੇ। ਆ ਚੱਕੋ ਜੀ, ਅੱਡੀਆਂ ਵੀ ਚੱਕ ਲਈਆਂ ਹੁਣ। 2500 ਰੁਪਏ ਦੀ ਵਿਕ ਰਹੀ ਹੈ ਇਹ।
ਬਾਜ਼ਾਰ ਦੇ ਵਿੱਚ 2000 2500 ਦੀ ਵਿਕੀ ਜਾਂਦੀ ਆ, ਪਰ ਸ਼ੇਅਰ ਕਰਕੇ ਆਓ, ਤੁਹਾਨੂੰ ਇਹ 1500 ਦੀ ਮਿਲੂਗੀ। ਏਸੀ ਛੱਡ ਕੇ ਪੈ ਜਾਓ ਭਾਵੇਂ ਸਿਆਲ ਦੇ ਵਿੱਚ।
ਏਸੀ ਛੱਡ ਕੇ ਬਹਿ ਜਾਓ ਭਾਵੇਂ ਵੀ।
ਸ਼ੇਅਰ ਕਰਕੇ ਆਓ, ਫੋਲੋ ਕਰਕੇ ਆਓ, ਇਹ ਤੁਹਾਨੂੰ 300 ਰੁਪਏ ਦੀ ਚਾਦਰ ਮਿਲੂਗੀ ਬਜਾਜ ਦੀ।
ਜਿਹੜਾ ਸ਼ੇਅਰ ਤੇ ਲਾਈਕ ਕਰਕੇ ਵੀਡੀਓ ਨੂੰ ਕਰਕੇ ਆਊਗਾ, ਉਹਨੂੰ ਮਿਲੂਗਾ 30 ਰੁਪਏ ਫੁੱਟ।
30 ਰੁਪਏ ਫੁੱਟ ਜੀ।
ਹਾਂਜੀ, ਹੁਣ ਜਿਹੜਾ ਸਾਰੀ ਵੀਡੀਓ ਦੇਖ ਰਿਹਾ, ਉਹਦੇ ਲਈ ਬੰਬ ਕੱਢ ਕੇ ਲਿਆਂਦਾ ਵਾ।
ਤੇ ਹੁਣ ਕੀ? ਤੇ ਬਾਈ ਜੀ, ਇਹ ਤਾਂ ਮੈਨੂੰ ਲੱਗਦਾ ਫੈਕਟਰੀਆਂ ਦਾ ਰੇਟ ਵੀ ਨਹੀਂ ਹੈਗਾ।
ਮੌਂਟੀ ਕਾਰਲੋ ਦੇ ਕੰਬਲ ਜੀ।
ਬਾਈ, ਤੁਸੀਂ ਸ਼ੇਅਰ ਕਰਕੇ ਆਓ ਵੀਡੀਓ, ਸਾਰੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਊਗਾ, ਉਹਦੇ ਵਾਸਤੇ ਕੀ ਧਮਾਕਾ ਕੱਢਿਆ ਤੁਸੀਂ ਨੇ?
ਹਾਂਜੀ, ਉਹ ਧਮਾਕਾ ਤਾਂ ਬਾਈ ਜੀ ਸਾਰਿਆਂ ਦੀ ਸੋਚ ਤੋਂ ਪਰਾਂ ਕੱਢਾਂਗੇ ਅਸੀਂ।
ਇਹੋ ਜਿਹਾ ਕੀ ਧਮਾਕਾ ਬਾਈ?
ਜਿਹੜਾ ਕੋਈ ਸੋਚ ਵੀ ਨਹੀਂ ਸਕਦਾ, ਅਸੀਂ ਉਹ ਬੰਬ ਕੱਢਾਂਗੇ ਐਂਡ ਤੇ, ਪਰ ਉਹ ਫੁੱਟੂਗਾ।
ਫੈਕਟਰੀਆਂ ਦੇ ਵਿੱਚ ਵੀ।